Aam Aadmi Party S C wing ਨੇ ਅਗਲੇ ਸੱਤ ਦਿਨਾਂ ਲਈ ਪੂਰੇ ਰਾਜ ਵਿੱਚ ਭੁੱਖ ਹੜਤਾਲ ਸ਼ੁਰੂ ਕਰ ਦਿੱਤੀ ਹੈ। Ludhiana ਐਸਸੀ ਵਿੰਗ ਦੇ ਸ਼ਹਿਰੀ ਪ੍ਰਧਾਨ ਧਰਮਿੰਦਰ ਸਿੰਘ ਫੌਜੀ, ਪੇਂਡੂ ਪ੍ਰਧਾਨ ਯਮਨ ਚੈਨ ਅਤੇ ਵਪਾਰ ਵਿੰਗ ਦੇ ਜ਼ਿਲ੍ਹਾ ਸੰਯੁਕਤ ਸਕੱਤਰ ਜਗਦੀਸ਼ ਸੈਣੀ ਜਲੰਧਰ ਬਾਈਪਾਸ ਤੇ ਬਾਈ ਜੂਨ ਤੱਕ ਭੁੱਖ ਹੜਤਾਲ ਤੇ ਬੈਠੇ ਨੇ।
ਚੋਰ ਮੰਤਰੀ ਨੂੰ ਬਰਖਾਸਤ ਕਰੋ, ਚੋਰ ਮੰਤਰੀ ਨੂੰ ਬਰਖਾਸਤ ਕਰੋ।
ਭ੍ਰਿਸ਼ਟ ਮੰਤਰੀ ਸਾਧੂ ਸਿੰਘ ਜੀ ਨੂੰ ਬਰਖਾਸਤ ਕਰਨ ਲਈ, ਕਿਉਂਕਿ ਹਜੇ ਤੱਕ ਜੋ ਵੀ ਐਸਸੀ ਵਿਦਿਆਰਥੀਆਂ ਦਾ, ਐਸਸੀ ਐਸਟੀ ਵਿਦਿਆਰਥੀਆਂ ਦਾ ਜਿਹੜਾ ਵਜ਼ੀਫਾ ਘੁਟਾਲਾ, ਉਹਦੀ ਰਾਸ਼ੀ ਨਹੀਂ ਦਿੱਤੀ ਗਈ, ਉਹ ਘੁਟਾਲਾ ਕੀਤਾ ਤੇ ਉਹਦੇ ਸਬੰਧ ਦੇ ਵਿੱਚ ਬਰਖਾਸਤ ਵਿੱਚ ਕੀਤਾ। ਫਿਰ ਅਸੀਂ ਜ਼ਿਲ੍ਹਾ ਹੈੱਡਕੁਆਟਰਾਂ ਤੇ ਕੀਤਾ ਪ੍ਰੋਟੈਸਟ। ਅੱਜ ਸਾਰੇ ਪੰਜਾਬ ਦੇ ਵਿੱਚ ਜ਼ਿਲ੍ਹਾ ਹੈੱਡਕੁਆਟਰਾਂ ਤੇ ਭੁੱਖ ਹੜਤਾਲ ਸ਼ੁਰੂ ਕੀਤੀ ਗਈ ਹੈ ਵੀ ਜਦ ਤੱਕ ਸਾਧੂ ਸਿੰਘ ਜੀ ਨੂੰ ਬਰਖਾਸਤ ਨਹੀਂ ਕਰਦੇ, ਉਦੋਂ ਤੱਕ ਭੁੱਖ ਹੜਤਾਲ ਜਾਰੀ ਰਹੂਗੀ।
ਇਹ ਜਿਹੜਾ ਐਸਸੀ ਐਸਟੀ ਘੁਟਾਲੇ ਸਾਧੂ ਸਿੰਘ ਧਰਮਸੋਤ ਨੇ ਕੀਤਾ ਜੀ, ਕਰੋੜਾਂ ਦੋ ਲੱਖ ਬੱਚਿਆਂ ਦਾ ਕਰੋੜਾਂ ਰੁਪਈਆ ਵਜ਼ੀਫੇ ਦਾ ਖਾ ਗਏ ਜੀ, ਉਹ ਸਕਾਲਰਸ਼ਿਪ ਖਾ ਗਏ। ਉਹਦੇ ਕਰਕੇ ਦੋ ਲੱਖ ਬੱਚਿਆਂ ਦਾ ਭਵਿੱਖ ਖਰਾਬ ਹੋ ਰਿਹਾ। ਉਸੇ ਸੰਬੰਧ ਵਿੱਚ ਦਰਖ- ਅਹ ਕੀਤਾ ਹੈ ਤੇ ਉਹਨਾਂ ਦੇ ਪੈਸੇ ਦੋ ਲੱਖ ਵਿਦਿਆਰਥੀਆਂ ਦੇ ਉਹਨਾਂ ਦੇ ਅਕਾਊਂਟ 'ਚ ਪਾਏ ਜਾਣ, ਤਾਂ ਜੋ ਉਹਨਾਂ ਦਾ ਭਵਿੱਖ ਬਚਾਇਆ ਜਾ ਬਚਾਇਆ ਜਾ ਸਕੇ।
Ludhiana ਤੋਂ Vipan Arora ਦੀ ਰਿਪੋਰਟ, S M Z News.